ਸਤਿ ਸ੍ਰੀ ਅਕਾਲ ਵੀ ਦੋਸਤੋ, ਤੁਹਾਡਾ ਸਵਾਗਤ ਆ ਸਾਡੇ ਚੈਨਲ ਘਰ ਦਾ ਵੈਦ। ਦੋਸਤੋ, ਅੱਜ ਤੁਹਾਨੂੰ ਦੰਦਾਂ ਦੀ ਸਫਾਈ ਵਾਸਤੇ ਦੇਸੀ ਨੁਸਖਾ ਦੱਸਣ ਜਾ ਰਹੇ ਹਾਂ। ਤੁਸੀਂ ਦੋਸਤੋ ਚਾਰ ਚੀਜ਼ਾਂ ਲੈਣੀਆਂ, 100 ਗ੍ਰਾਮ ਲੈਣੀ ਆ ਫਟਕੜੀ, 20 ਲੌਂਗ, 20 ਇਲਾਇਚੀਆਂ ਤੇ ਅੱਧਾ ਚਮਚਾ ਨੂਣ ਦਾ। ਪਹਿਲਾਂ ਦੋਸਤੋ ਤੁਸੀਂ ਫਟਕੜੀ ਨੂੰ ਪੀਸ ਕੇ ਤਵੇ ਉੱਪਰ ਰੱਖ ਕੇ ਇਹਦੀ ਖਿੱਲ ਬਣਾ ਲਓ। ਖਿੱਲ ਬਣਨ ਤੋਂ ਬਾਅਦ 20 ਲੌਂਗ ਤੇ 20 ਇਲਾਇਚੀਆਂ ਨੂੰ ਤਵੇ ਉੱਪਰ ਗਰਮ ਕਰਕੇ ਚੰਗੀ ਤਰ੍ਹਾਂ ਫਿਰ ਕਿਸੇ ਕੂੰਡੇ ਵਿੱਚ ਪਾ ਕੇ ਇਹਨਾਂ ਦਾ ਬਰੀਕ ਪਾਊਡਰ ਬਣਾ ਲਓ। ਦੋਸਤੋ, ਇਹ ਤੁਸੀਂ ਪਾਊਡਰ ਬੁਰਸ਼ ਦੀ ਮਦਦ ਨਾਲ ਦੰਦਾਂ ਉੱਤੇ ਪੇਸਟ ਦੀ ਤਰ੍ਹਾਂ ਕਰ ਸਕਦੇ ਹੋ ਤੇ ਇਸ ਦਾ ਕੋਈ ਨੁਕਸਾਨ ਨਹੀਂ। ਹਫ਼ਤੇ ਵਿੱਚ ਤੁਸੀਂ ਦੋ ਵਾਰ ਇਹ ਬੁਰਸ਼ ਕਰ ਸਕਦੇ ਹੋ। ਆਪਣੇ ਬੱਚਿਆਂ ਨੂੰ ਵੀ ਹਫ਼ਤੇ ਵਿੱਚ ਦੋ ਵਾਰ ਇਹ ਬੁਰਸ਼ ਕਰਾ ਸਕਦੇ ਹੋ ਇਸ ਪੇਸਟ ਦਾ। ਇਹਦਾ ਸਭ ਤੋਂ ਵੱਡਾ ਫਾਇਦਾ ਇਹ ਆ ਕਿ ਅੰਦਰ ਲੰਘ ਜਾਵੇ ਤਾਂ ਇਸ ਦਾ ਕੋਈ ਵੀ ਨੁਕਸਾਨ ਨਹੀਂ। ਇਹ ਨੁਸਖਾ ਮੈਂ ਪਿਛਲੇ 10-12 ਸਾਲਾਂ ਤੋਂ ਆਪਣੇ ਘਰ ਵਿੱਚ ਵਰਤ ਰਿਹਾ। ਮੈਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੇ ਨੇ ਤੇ ਉਮੀਦ ਕਰਦਾ ਤੁਹਾਨੂੰ ਵੀ ਬਹੁਤ ਵਧੀਆ ਰਿਜ਼ਲਟ ਮਿਲਣਗੇ। ਦੋਸਤੋ, ਧੰਨਵਾਦ।